From wire.
From the wire, yeah.
Yeah, from the wire. I put here, yeah. Stop here.
ਆਪ ਮਿਹਨਤੀ ਕਰਕੇ ਦਿੱਤੀ ਆ, ਆਪਣੇ ਉੱਥੇ ਸਾਰਾ ਕੁਝ ਠੇਕੇਦਾਰ ਤੇ ਸੁੱਟ ਦਿੰਦੇ, ਤੂੰ ਹੀ ਕਰਨਾ ਜੋ ਕਰਨਾ।
ਹਾਂ,
ਉਹ ਥੱਲੇੋਂ ਆਏ ਆ, ਆ ਤਿੰਨ ਲਿਫਟਾਂ ਹੋਰ ਤਾਂ ਨੂੰ ਜਾਣੀਆਂ ਹਲੇ।
ਹਾਂ।
ਪਹਿਲਵਾਨ, ਆ ਬਾਲਟੀ ਚੱਕੋ।
ਤਾਂ ਵਾ
ਆ ਆ ਇੱਧਰ ਵੇਖੀ ਹੁਣ ਬਾਲਟੀ ਚੱਕਦਾ ਇਹ ਇਹ ਆਵੇ ਏਦਾਂ।
ਬਣਾ ਦੇਣਾ ਪੂਰਾ। ਆ ਲੈ ਚੱਕ।
ਪਹੁੰਚ ਗਏ ਫਿਰ ਆਪਾਂ।
ਹੋਰ ਆਪਾਂ ਅੱਜ ਪਹੁੰਚ ਗਏ ਆ ਕੰਮ ਤੇ ਸਵੇਰੇ ਸਵੇਰੇ, ਤੇ ਆਪਾਂ ਨੂੰ ਟਾਈਮ ਲੱਗਾ ਦੋ ਘੰਟੇ ਲੱਗ ਗਿਆ ਆਪਾਂ ਨੂੰ ਟਾਈਮ ਹੈ।
ਘੰਟੇ ਲੱਗ ਗਏ। ਆਏ ਫਿਰ ਮੇਰੀ ਪਹਿਲੀ ਦਿਹਾੜੀ ਆ।
ਟ੍ਰੈਫਿਕ ਬਹੁਤ ਜ਼ਿਆਦਾ ਹੈ। ਅੱਜ ਪਹਿਲੀ ਦਿਹਾੜੀ Preet ladhu ਵਾਲੇ ਦੀ।
ਠੀਕ ਹੈ।
ਤੇ ਆ ਸਾਡੇ ਭਾਜੀ ਡਰਾਈਵਰ ਸਾਹਿਬ।
ਆਏ ਫਿਰ ਅੱਜ ਮੈਂ ਕੰਮ ਵਿਗਾੜੂੰਗਾ ਹਨਾ, ਪਹਿਲਾਂ ਜਦੋਂ ਨਵਾਂ ਨਵਾਂ ਸਿੱਖਣਾ ਹੋਵੇ ਕੰਮ ਵਿਗਾੜਨੇ ਵੀ ਪੈਂਦੇ ਹਨਾ।
ਅਸੀਂ ਵਿਗਾੜਨ ਦੇਣਾ ਹੀ ਨਹੀਂ ਤੇ
ਅੱਛਾ ਠੀਕ ਹੈ।
ਅਸੀਂ ਫੜ ਲੈਣਾ ਜੇ ਵਿਗਾੜਿਆ ਤੇ।
ਨਹੀਂ ਫਿਰ ਧੱਕਾ ਆ,
ਧੱਕਾ ਨਹੀਂ
ਧੱਕਾ।
ਮਤਲਬ ਵੀ ਜਦੋਂ ਨਵਾਂ ਨਵਾਂ ਸਿੱਖਣਾ ਹੋਵੇ ਕੋਈ ਥੋੜਾ ਬਹੁਤਾ ਕੰਮ ਨੁਕਸਾਨ ਵੀ ਮੈਂ ਕਰਦਾ ਹੁੰਦਾ ਮੈਨੂੰ।
ਅਸੀਂ ਜੇ ਨੁਕਸਾਨ ਕੀਤਾ ਫਿਰ ਕੱਲ ਨੂੰ ਕੰਮ ਤੇ ਨਹੀਂ ਲਿਆਉਣਾ, ਅਸੀਂ ਫੇਰ ਛੁੱਟੀ,
ਹੂੰ ਛੁੱਟੀ ਤੇ ਫਿਰ ਮੈਨੂੰ ਖੜੂ ਕੌਣ ਕੰਮ ਤੇ, ਮੈਂ ਤਾਂ ਭੁੱਖਾ ਮਰ ਜੂੰਗਾ।
ਫੇਰ ਲੈਸਟਰ ਵਾਲਿਆਂ ਸਾਹਮਣਾ
ਉਹ ਫਿਰ ਹੈਗਾ ਹੀ, ਉਹ ਤੇ ਫਿਰ ਹੈਗਾ ਹੀ ਆ।
ਇਹ ਲੈਸਟਰ ਜਿਹੜਾ ਭਲਵਾਨ ਹੋਣਾ ਕੋ ਭੇਜ ਦੇਣਾ ਰਾਜੇ ਹੋਣਾ ਕੋ ਕੱਲ ਨੂੰ।
ਰਾਜਾ ਰਾਜਾ ਰਾਜੇ ਕੋ ਚੱਲ ਜਾਣਾ ਫਿਰ, ਹੋਰ ਕੀ ਮੈਂ ਫਿਰ ਜੇ ਮੈਂ ਕੰਮ ਵਿਗਾੜਿਆ ਤੁਸੀਂ ਤਾਂ ਮੈਨੂੰ ਛੱਡ ਕੇ ਵੀ ਨਹੀਂ ਆਉਣਾ।
ਨਹੀਂ, ਅਸੀਂ ਬੱਸੇ ਭਾਲ ਦੇਣਾ ਇੱਥੋਂ ਹੀ,
ਮੈਂ ਕਹਿਣਾ ਚੱਲ ਜਾ ਬਾਊ, ਜਿਸ ਤਰ੍ਹਾਂ ਜਾਇਆ ਜਾਂਦਾ ਯਾਰ, ਨਹੀਂ ਟਾਈਮ ਹੈਗਾ।
ਆਪਾਂ ਕਿਰਾਇਆ ਦੇ ਦੇਣਾ ਬੱਸ ਦਾ।
ਮੇਰੇ ਨਾਲ ਤਾਂ ਤੁਸੀਂ ਕਿਰਾਇਆ ਵੀ ਨਹੀਂ ਦੇਣਾ, ਉਲਟਾ ਮੈਨੂੰ ਨਾ ਪਾ ਦਿਓ, ਮੇਰੇ ਨਾਲ ਕੱਟ ਲਿਓ। ਜਾਣ ਲੱਗੇ ਕਹੋ ਵੀ ਇੰਨੇ ਇੰਨੇ ਦਾ ਕੰਮ ਵਿਗਾੜਿਆ ਵੀਰ ਦੇ ਜਾ।
ਹਾਂ,
ਹੈ ਕਿ ਨਹੀਂ ਕਰਦੇ ਇਦਾਂ?
ਨਹੀਂ, ਅਸੀਂ ਨਹੀਂ ਕਰਦੇ ਤਾਂ ਨਾ, ਧੱਕਾ ਨਹੀਂ ਕਰਨਾ।
ਧੱਕਾ ਨਹੀਂ ਕਰਦੇ। ਠੀਕ ਹੈ। ਸ਼ਾਵਾ
ਕਿਆ ਬਾਤ ਹੈ ਵੀ।
ਬੱਲੇ ਬੱਲੇ,
England, England, England.
ਕੰਮ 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 ਹੋਈ ਪਈ ਹੈ ਨਾ।
ਸਵੇਰ ਦੇ ਛੇ ਵਜੇ ਆ ਤੇ ਕੰਮ ਹੀ ਕੰਮ।
ਪੰਜ ਵਜੇ ਮੁੰਡੇ ਕਹਿੰਦੇ ਵੀ ਘਰੋਂ ਨਿਕਲੇ ਸੀ ਤੇ ਇੱਥੇ ਪਹੁੰਚਦਿਆਂ ਵੱਜ ਗਏ ਇਹਨਾਂ ਨੂੰ ਛੇ। ਮੈਨੂੰ ਕਹਿੰਦੇ ਅੱਜ ਲੈ ਕੇ ਚੱਲਣਾ ਵੀ ਤੈਨੂੰ ਦਿਖਾ ਕੇ ਲਿਆਉਣੇ ਵੀ ਕਿੱਦਾਂ ਮਿਹਨਤਾਂ ਹੁੰਦੀਆਂ ਇੱਥੇ। ਇਹ ਸਾਡਾ ਵੀਰ ਰਮਨ ਕਲੇਰ ਕਬੱਡੀ ਪ੍ਰਮੋਟਰ ਸਾਹਿਬ ਕੰਮ ਕਰਦੇ ਆ। ਫੋਟੋਆਂ ਹੀ ਸੋਹਣੀਆਂ ਲੱਗਦੀਆਂ ਨਾ ਬੈਨਰ ਤੇ ਲੱਗੀਆਂ,
ਕੰਮ ਪਹਿਲਾਂ ਫੋਟੋਆਂ ਫਿਰ ਸੋਹਣੀ ਹੀ ਲੱਗਦੀ ਆ।
ਪਰ ਮਿਹਨਤ ਮਿਹਨਤ ਨਹੀਂ ਨਾ ਪਤਾ ਕਿਸੇ ਨੂੰ।
ਆ ਮਿਹਨਤ ਤੇਰੇ ਸਾਹਮਣੇ ਆਵੇ।
ਆ ਇਹ ਤੁਸੀਂ ਆਪੇ ਦੱਸਣਾ, ਮੈਨੂੰ ਨਹੀਂ ਇੰਨਾ ਪਤਾ। ਦੱਸਿਓ ਮਾੜਾ ਜਿਹਾ ਨਾਂ ਕੰਪਨੀ ਦਾ।
ਹਾਂਜੀ,
ਤੇਰੇ ਸਿੰਘ ਨੇ ਦੱਸਣਾ।
ਇਹ ਚੱਲ ਪਏ ਆਪਾਂ ਹੁਣ ਜੌਬ ਤੇ, ਐਨ ਡੀ ਵਨ ਸਕੈਫੋਲਡਿੰਗ ਵਾਲੇ ਸਾਰੇ ਭਰਾ ਆਪਾਂ ਆ, ਨਾਲ ਭਾਜੀ ਸਾਡੇ ਬੌਸ ਆ।
ਓਕੇ,
ਹਾਂਜੀ, ਕਿੱਦਾਂ ਜੀ, ਠੀਕ ਠਾਕ ਸਾਰੇ ਹੀ?
ਆ ਇੱਧਰ ਛੋਟਾ ਭਰਾ ਸਣੀ, ਉਹ ਮੁੰਡਾ ਤੇਜੀ ਆ ਯੂਪੀ ਤੋਂ। ਤੇਜੀ ਕਿੱਦਾਂ?
ਵਧੀਆ ਭਾਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਓਕੇ,
ਅੱਜ ਪ੍ਰੀਤ ਨੂੰ ਖੜਨਾ ਅਸੀਂ ਅੱਜ।
ਅੱਜ ਚੱਲੇ ਆ, ਪੂਰੀ ਧੱਕ ਪਾਉਣਗੇ ਮੁੰਡੇ ਜਾ ਕੇ ਅੱਜ।
ਤੇ ਤੁਸੀਂ ਦੱਸੋ ਮੈਨੂੰ ਵੀ ਜਿਹੜੇ ਵੀਰ ਭਰਾ ਇੰਨੇ ਪੈਸੇ ਲਾ ਕੇ ਇੱਧਰ ਆਉਂਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂ, ਸੰਦੇਸ਼ ਉਹਨਾਂ ਨੂੰ ਇਹੀ ਆ ਕਿ ਜੇ ਤੇ ਉਹਨਾਂ ਦਾ ਇੰਡੀਆ ਸਰਦਾ ਤੇ ਵਧੀਆ ਵਾ।
ਓਕੇ,
ਆਇਆ ਮੇਰੇ ਚਾਚੇ ਦਾ ਮੁੰਡਾ ਇੱਕ, ਉਹ ਹੁਣ ਪਛਤਾਉਂਦਾ ਇੱਥੇ, ਤੁਹਾਨੂੰ ਮਿਲਾਇਆ ਹੀ ਕੱਲ, ਦੋ ਆਏ ਆ ਤੇ ਕਹਿੰਦਾ ਇੰਡੀਆ ਠੀਕ ਸੀ, ਤੇ ਹੁਣ ਮੈਂ ਹੁਣ ਆ ਗਿਆ, ਹੁਣ ਤੈਨੂੰ ਇੱਥੇ ਰਹਿਣਾ ਪੈਣਾ।
ਅੱਛਾ, ਪਛਤਾਉਂਦਾ ਹੈ। ਹੂੰ ਹਾਂ, ਮਿਲਿਆ ਮੈਂ। ਆ ਮੁੱਕ ਦੀ ਗੱਲ ਇਹ ਹੈ, ਨਿਚੋੜ ਇਹ ਨਿਕਲਦਾ ਕਿ ਜਿੰਨਾ ਦਾ ਅਸੀਂ ਨਹੀਂ ਕਹਿੰਦੇ ਬਾਹਰ ਨਾ ਆਓ, ਆਓ, ਪਰ ਪਹਿਲਾਂ ਡਿਟੇਲ ਚੈੱਕ ਕਰੋ
ਡਿਟੇਲ
ਹਨਾ।
ਇਹ
ਅੱਜ ਤੁਹਾਨੂੰ ਚੈੱਕ ਕਰਾ ਦੇਣੀ ਆ
ਖਾਸ
ਕੰਮ
ਸਾਰੀ ਡਿਟੇਲ।
ਖਾਸ ਸੱਜਣਾ ਮਿੱਤਰਾਂ ਨੂੰ ਵੀ ਆਪਾਂ ਕਹਿੰਦੇ ਨਹੀਂ ਵੀ ਆਪਣਾ ਵੀ ਪੰਜਾਬ ਖਾਲੀ ਹੋਵੇ।
ਕੰਮ ਜ਼ੀਰੋ ਤੋਂ ਸਟਾਰਟ ਕਰਨਾ ਪੈਣਾ।
ਜਿਹਦੀ ਤਾਂ ਮਜਬੂਰੀ ਆ, ਜਿਹਨੂੰ ਪਤਾ ਮੇਰੀ ਜ਼ਿੰਦਗੀ ਰੋਟੀ ਪੱਕਦੀ ਔਖੀ ਆ, ਗਾਂਹ ਮੈਨੂੰ ਹੱਥ ਪੱਲਾ ਮਾਰਨਾ ਪੈਣਾ, ਉਹ ਤੇ ਕੌੜਾ ਘੁੱਟ ਭਰੇ, ਉਹਨੂੰ ਭਰਨਾ ਵੀ ਪੈਣਾ ਹਨਾ, ਉਹਦੀ ਮਜਬੂਰੀ ਵਿਚਾਰੇ ਦੀ।
ਹਾਂ ਹਾਂ,
ਹੁਣ ਜਿਹੜੇ ਬੰਦੇ ਨੂੰ ਸਾਰਾ ਕੁਝ ਹੈਗਾ ਆਪਣੇ ਕੋਲ, ਪਰਮਾਤਮਾ ਦੀ ਮਿਹਰ ਆ, ਐ ਵਧੀਆ ਸੁੱਖ ਦੀ ਰੋਟੀ ਖਾਂਦੇ ਆ, ਆਪ ਨਹੀਂ ਵੀ ਕੰਮ ਕਰਨਾ ਹਨਾ ਤਾਂ ਵੀ ਉਦਾਂ ਵੀ ਸਰਦਾ ਵਾ।
ਮਿਹਰ ਆ ਪਰਮਾਤਮਾ ਦੀ, ਇੰਡੀਆ ਸਭ ਕੁਝ ਆ।
ਉਹ ਬੰਦੇ ਤੇ ਮੈਂ ਕਹਿੰਦਾ ਵੀ ਮੇਰਾ ਭਰਾ ਵਧੀਆ ਜੇ ਲਾਈਫ ਨਜ਼ਾਰੇ ਲਓ।
ਵੇਖੋ ਵੇਖੀ ਨਾ ਬਾਹਰ ਦੇ ਮੁਲਕ ਆਓ ਤੁਸੀਂ,
ਚਲੋ ਜਿਹੜਾ ਬੰਦਾ ਥੋੜਾ ਘਰੋਂ ਹੌਲਾ, ਉਹਨੇ ਤਾਂ ਵਿਚਾਰੇ ਨੇ ਦਿਹਾੜੀ ਦੱਪਾ ਇੱਥੇ ਆ ਕੇ ਕਰਨਾ ਹੀ ਕਰਨਾ, ਉਹਦਾ ਸਰਨਾ ਵੀ ਨਹੀਂਗਾ।
ਕੰਮ ਕਰਨਾ ਪੈਣਾ ਫੇਰ ਫੇਰ ਸਰਨਾ ਬਾਹਰ।
ਹਾਂ, ਕਰਨਾ ਹੀ ਪੈਣਾ ਬਸ।
ਕੰਮ ਭਾੜਾ ਹੋਵੇ ਜਾਂ ਹੌਲਾ ਹੋਵੇ।
ਹਾਂ, ਇੱਧਰ ਵੇਖੋ ਬ- ਬੰਦਿਆਂ ਦੇ ਮੂੰਹ ਸੁੱਕ ਗਏ ਆ, ਕਿੰਨੇ ਲਿੱਸੇ ਹੋ ਗਏ ਆ।
ਸਵੇਰੇ ਛੇ ਵਜੇ ਤੋਂ ਲੈ ਕੇ ਤੁਰ ਪੈਂਦੇ ਆ,
ਛੇ ਤੋਂ ਛੇ ਵਜੇ ਤੱਕ
ਆਹ ਖਾਣਾ ਪੈਂਦਾ ਏ
ਛੇ ਤੋਂ ਛੇ, ਸਾਢੇ ਛੇ, ਸੱਤ ਹੀ ਵੱਜ ਜਾਂਦੇ ਆ।
ਚੱਲ ਇੱਕੋ ਜੱਟ ਲੈ ਲਈ ਆ ਤੇ ਫੇਰ ਜਾ ਕੇ ਆਪਣੇ ਸਨਮਾਨ ਵੀ ਫੇਰ ਹੀ ਹੋਣੇ ਆ ਕਬੱਡੀ ਦੇ ਐ।
ਬਸ। ਬਾਕੀ ਚਲੋ ਆ ਸਨਮਾਨ ਤਾਂ ਵੇ ਨਾਲ ਪ੍ਰਮੋਟਰ ਵੀ ਆ ਸਾਡੇ, ਵੇਖ ਲਓ ਪ੍ਰਮੋਟਰ ਇੱਥੇ ਉੱਥੇ।
ਆਦਮਪੁਰ ਚ ਵੀ ਫੇਰ ਹੀ ਸਨਮਾਨ ਹੋਣੇ ਐਰਕਾ। ਐਰਕਾ ਆਦਮਪੁਰ ਜਿਹੜਾ ਦੁਸ਼ਹਿਰੇ ਤੇ ਕੱਪ ਨਹੀਂ ਕਰਾਉਣਾ ਆਪਣੇ ਭਾਜੀ ਹੁਣੀ ਉੱਥੇ, ਮੱਖਣ ਹੁਣੀ ਤੇ ਬਿੰਦੇ ਭਾਜੀ ਹੁਣੀ ਆ, ਤੇ ਉਹਨਾਂ ਨੇ ਅੜਕਾ ਟਰੈਕਟਰ ਵਾ ਉੱਥੇ, ਮੇਰੇ ਖਿਆਲ ਮੈਸੀ ਆ ਉੱਥੇ ਵੀ ਜ਼ਰੂਰ ਪ੍ਰੋਗਰਾਮ।
ਹਾਂਜੀ ਹਾਂਜੀ ਹਾਂ, ਨਾਲੇ ਗੱਲ ਇਹ ਆ ਵੀ ਉੱਥੇ ਬੈਨਰ ਤੇ ਫੋਟੋ ਕਿੱਡੀ ਐ ਘੈਂਟ ਕਰਕੇ ਲਾਈ ਹੁੰਦੀ, ਲਾਲ ਪੱਗ ਬੱਧੀ ਹੁੰਦੀ, ਰਮਨ ਕਲੇਰ ਖੇਡ ਪ੍ਰਮੋਟਰ UK.
UK ਇੱਥੇ ਵੇਖ ਲਓ।
ਇੱਥੇ ਵੇਖ ਲਓ ਹੈ ਕੱਪੜੇ ਆ, ਮਿਹਨਤ ਆ, ਇਹ ਵਧੀਆ।
ਮਿਹਨਤ ਜ਼ਰੂਰੀ ਆ, ਕਿਸੇ ਦੇ ਹੱਥ ਵੱਲ ਵੇਖਣ ਨਾਲੋਂ ਚੰਗਾ ਮਿਹਨਤ।
ਸਾਡੇ ਪੈਸੇ ਜਿਹੜੇ ਪਲੇਅਰ ਨੂੰ ਜਾਂਦੇ, ਮਿਹਨਤ ਤੇ ਜਾਂਦੇ ਆ,
ਮਿਹਨਤ ਜ਼ਿਆਦਾ ਪਲੇਅਰ ਦੇ ਵੀ ਚੰਗੇ ਥਾਂ ਲੱਗਦੇ ਆ।
ਚੰਗੇ ਥਾਂ ਲੱਗਦੇ ਆ। ਸਾਡੇ ਕੋਈ ਓਦਾਂ ਨਾ ਲਏ ਪੈਸੇ ਹਨਾ।
ਹਾਂ, ਸਹੀ ਗੱਲ ਆ। ਅੱਗੇ ਉਹ ਮਾਮੇ ਮਾਮੇ ਆ,
ਨਾ ਉਹ ਗੱਡੀ ਖਰਾਬ ਹੋ ਗਈ, ਰਿਕਵਰੀ ਵੈਨ ਆਈ ਆ।
ਅੱਛਾ ਖਰਾਬ ਹੋਈ ਆ। ਬਾਕੀ ਚਲੋ ਜਾਣਦੇ ਹਾਂ, ਹੌਲੀ ਹੌਲੀ ਸਫ਼ਰ ਸਾਂਝਾ ਕਰਦੇ ਹਾਂ ਤੁਹਾਡੇ ਨਾਲ,
ਅੱਜ ਦੂਰ ਹੀ ਲੰਡਨ ਹੀ ਜਾਣਾ ਅੱਜ।
ਨਾਲੇ ਜਿਗਰਾ ਬਹੁਤ ਹੁੰਦਾ ਕਿਤੇ ਨੇ ਬੰਦੇ ਨੇ ਇੱਥੇ ਕੰਮ ਕਰਕੇ ਪੈਸੇ ਕੱਢ ਕੇ ਗ- ਕਿਸੇ ਪਲੇਅਰ ਨੂੰ ਦੇਣੇ ਆ।
ਪਹੁੰਚ ਕੇ ਬਾਕੀ ਤੁਹਾਨੂੰ ਦੱਸਦੇ।
ਹਾਂ,
ਬਹੁਤ ਵੱਡੀ ਗੱਲ, ਬਹੁਤ ਜ਼ਿਆਦੀ ਵੱਡੀ।
ਬਹੁਤ ਵੱਡੀ ਗੱਲ ਆ, ਨਹੀਂ ਤਾਂ ਕੋਈ ਕੋਈ ਨਹੀਂ ਦਿੰਦਾ।
ਨਾ ਨਾ ਕੌਣ ਦਿੰਦਾ,
ਬੜਾ ਔਖਾ ਤੇ
ਹਾਂ, ਇਹਦੇ ਪਲੇਅਰਾਂ ਦਾ ਮਗਰ ਸੋਚਦੇ ਆ ਬੰਦੇ,
ਬਹੁਤ ਔਖਾ। ਸਹੀ ਗੱਲ।
ਆਪਣੀ ਫੈਮਿਲੀ ਦਾ ਵੀ, ਪਲੇਅਰਾਂ ਦਾ ਵੀ, ਸਾਰਿਆਂ ਦਾ ਸੋਚਦੇ ਆ।
ਬਹੁਤ ਚੀਜ਼ਾਂ ਇੱਥੇ, ਨਾਲੇ ਤੁਹਾਨੂੰ ਪਤਾ ਇੱਥੇ ਰਹਿ ਕੇ ਗੁਜ਼ਾਰਾ ਕਿੰਨਾ ਔਖਾ ਆਪਣਾ ਪਰਿਵਾਰ ਦਾ, ਭਾਵੇਂ ਦੋ ਜਣੇ ਕੰਮ ਕਰਦੇ ਪਰਿਵਾਰ 'ਚ, ਪਰ ਬਹੁਤ ਔਖਾ।
ਹੂੰ ਤੇ ਮਹਿੰਗਾਈ ਸਾਰੇ ਬੰਨੇ ਬਹੁਤ ਹੋ ਗਈ ਆ, ਪਰ ਇਹ ਵੀ ਆ ਫਿਰ ਵੀ ਬੰਦੇ ਸਟੈਂਡ, ਜਿਹੜੇ ਸਟੈਂਡ ਵਾਲੇ ਬੰਦੇ ਉਹ ਸਟੈਂਡ ਲੈਂਦੇ ਹੀ ਲੈਂਦੇ ਆ।
ਹਾਂ, ਲੈਂਦੇ ਲੈਂਦੇ ਲੈਂਦੇ, ਸਹੀ ਗੱਲ, ਸਹੀ ਗੱਲ। ਗਲਤ ਘਰ 'ਚ ਨਾ ਵੜ ਜਿਓ।
ਨਹੀਂ ਬਹੱਤਰ ਨੰਬਰ ਬਹੱਤਰ।
ਹੈ। ਅੱਛਾ, ਨਹੀਂ ਏਦਾਂ ਕਿੱਦਾਂ, ਇਹਨਾਂ ਨੂੰ ਹੁਣ ਪੁੱਛਣਾ ਪਊਗਾ।
ਨਹੀਂ ਆ, ਆਪਾਂ ਨੂੰ ਪਹਿਲਾਂ ਆ ਜਾਂਦਾ ਨਾ ਫੋਨ ਐਡਰੈਸ, ਫਿਰ ਆਪਾਂ ਨੂੰ ਪਤਾ ਸੀ, ਫਿਰ ਆਪਾਂ ਆ ਗਏ ਆ।
ਅੱਛਾ ਅੱਛਾ,
ਐਡਰੈਸ ਆ ਗਿਆ।
ਓਕੇ,
ਆ ਫਰੰਟ ਲੱਗਣਾ ਨਹੀਂ ਆ, ਆਪਾਂ ਸਾਈਡ ਲਾਉਣੀ ਆ ਤੇ ਬੈਕ ਲਾਉਣੀ।
ਹਾਂ, ਓਕੇ ਓਕੇ।
ਉਹਨਾਂ ਨੇ
ਠੇਕੇਦਾਰ ਸਾਹਿਬ,
ਉਹਨਾਂ ਨੇ ਹੁਣ ਕਰਨਾ ਉੱਥੇ ਕੰਮ।
ਵਰਕਰ,
ਹਾਂ, ਟੈਲਾ ਟੂਲਾ ਕਰਨੀ ਚੇਂਜ।
ਓਕੇ।
ਉਹ ਗੱਲ ਤਾਂ ਤਾਂ ਕਰ
ਸਾਡਾ ਤਾਂ ਘਰੇ ਬਹਿ ਬਹਿ ਜੀ ਨਹੀਂ ਲੱਗਦਾ, ਅੱਜ ਆ ਗਏ, ਹੁਣ ਲੱਗੂ ਜੀ।
ਅੱਜ ਹੀ ਲਾਵਾਂਗੇ, ਅੱਜ ਹੀ ਪੂਰਾ ਲੱਗਣਾ।
ਹੈਂ, ਇਹੋ ਜੀ ਇਦਾਂ ਦਾ ਨਾ ਨਾ ਲਾ ਦਿਓ, ਮੁੜ ਕੇ ਮੂੰਹ ਨਾ ਕਰੀਏ ਇੱਧਰ ਨੂੰ ਕੰਮ ਹੀ ਨਾ।
ਮੈਚ ਵੀ ਖੇਡਣਾ ਐਤਵਾਰ,
ਆ ਮੈਚ ਵੀ ਐਤਵਾਰ ਆ।
ਐਤਵਾਰ ਮੈਚ ਖਿਡਾਵਾਂਗੇ ਵਧੀਆ।
ਅੱਗੇ ਪ੍ਰਦਰਸ਼ਨ, ਮਹਾ ਪ੍ਰਦਰਸ਼ਨ ਚੰਗਾ ਹੋਣ ਲੱਗਾ, ਪਿਛਲੇ ਮੈਚਾਂ 'ਚ ਤੇ ਢਿੱਲਾ ਰਿਹਾ ਕੰਮ। ਕੋਈ ਨਹੀਂ, ਮਹਾਰਾਜ ਬਾਬਾ ਦੀਪ ਸਿੰਘ ਜੀ ਸ਼ਹੀਦ ਕਰਨ ਕਿਰਪਾ
ਹਾਂ, ਉਹੀ ਨਾ।
ਉਹਨਾਂ ਸਿਰ ਤੇ ਹੀ ਆ। ਇਹ ਸਟਰੀਟ ਆ ਸਾਰੀ ਹਨਾ।
ਹਾਂਜੀ,
ਆ ਵੇਖ ਲਓ ਜੀ ਨਜ਼ਾਰੇ UK ਦੇ। ਇਹ England ਦਾ ਜਿਹੜਾ ਪੇਂਡੂ ਏਰੀਆ ਉਹ ਆ ਹਨਾ, ਬਾਹਰੀ ਜਿਹਾ, ਜਿੱਦਾਂ ਆਪਣੇ ਪਿੰਡਾਂ ਦਾ ਏਰੀਆ ਨਹੀਂ ਹੁੰਦਾ।
ਹਾਂ, ਇੱਧਰ ਆ ਗਏ।
ਹਾਂ, ਉਧਰਲੀ ਸਾਈਡ ਜਿੱਦਾਂ ਸ਼ਹਿਰਾਂ 'ਚ ਤਾਂ ਬਾਹਲਾ ਸੋਹਣਾ ਨਾ, ਹੋਰ ਜ਼ਿਆਦਾ ਵਧੀਆ ਹੋ ਜਾਂਦਾ। ਇਹ ਘਰਾਂ 'ਚ ਐਂ ਲੱਗਦਾ ਜਿੱਦਾਂ ਕੋਈ ਨਹੀਂ ਹੁੰਦਾ, ਪਰ ਸਾਰੇ ਅੰਦਰੋਂ ਅੰਦਰ ਹੀ ਆ, ਕੋਈ ਬਾਹਰ ਨਹੀਂ ਜਿੱਦਾਂ ਕਿ ਨਿਕਲਦਾ।
ਹਾਂ, ਨਹੀਂ
ਮੇਨ ਡੋਰ ਵੀ ਸਾਰਾ ਤਿੰਨ ਕੁ ਫੁੱਟ ਦਾ ਹੁੰਦਾ ਇਹਨਾਂ ਦਾ। ਐਵੇਂ ਆ ਗਿਆ ਚੀਨੀ ਬਾਬਾ,
ਆ ਵੀ ਲਿਆਓ, ਉਹ ਵੱਡਾ ਪੈਪ ਤਾਂ ਨਹੀਂ ਆ ਇੱਕੀ ਦਾ?
ਇੱਕੀ ਦਾ ਲਿਆਉਣ ਵਾਲਾ।
ਲੈ ਆ ਜਾ ਕੇ।
ਚੱਲ
ਲਾ ਵੇ ਮੁੰਡੇ ਲੱਗੇ ਆ England ਦੇ ਵਿੱਚ ਹੈਂ।
ਲੱਗੇ ਲਿਆ ਵੀ
ਪਹਿਲਾ ਦਿਨ ਅੱਜ ਆਪਣਾ ਕੰਮ ਤੇ।
ਇਹ ਆ ਗਿਆ ਪਿਆ ਭਲਵਾਨ, ਭਲਵਾਨ ਵੀ ਅੱਜ ਆਇਆ ਆ ਹੈਂ।
ਚਾ ਬਸ ਬਸ।
ਭਲਵਾਨ ਵੀ ਕਹਿੰਦਾ ਚੱਕ ਦੂੰ ਅੱਜ ਕੰਮ ਨੂੰ।
ਅੱਜ ਤੇ ਬਸ
ਆ ਆ ਦੋ।
ਚੱਕ ਦਾਂਗੇ ਫੱਟੇ। ਇਹ ਜਿਹੜੇ ਕਹਿੰਦੇ ਭਲਵਾਨ ਕੰਮ ਨਹੀਂ ਕਰ ਸਕਦੇ ਆ, ਬਸ ਕਿੰਨਾ ਚਿਰ ਹੋ ਗਿਆ ਆਪਾਂ ਲੱਗਿਆ ਨੂੰ?
ਹਾਂ
ਆ ਬਈ ਅੱਜ ਲੱਗੇ ਆ ਸਵੇਰੇ ਸਾਢੇ ਨੌ ਵਜੇ ਦੇ।
ਹਾਂ, ਕਿਹੜੇ ਕਹਿੰਦੇ ਨਾ ਵੀ ਬੜਾ ਬਦਨਾਮ ਕੀਤਾ ਲੋਕਾਂ ਨੇ ਵੀ ਕਬੱਡੀ ਵਾਲਿਆਂ ਤੋਂ ਬਾਅਦ ਚ ਕੰਮ ਨਹੀਂ ਹੋਣਾ,
ਉਹ ਆ ਬਾਲਟੀ ਚੱਕਣ ਵਾਲੇ।
ਹਾਂ,
ਇਹ ਕਰਕੇ ਦਿਖਾ ਸਕਦੇ ਆ।
ਚੱਲ ਆ ਬਾਲਟੀ ਚੱਕੋ ਇੱਧਰ
ਆ ਲੈ ਦੋ ਦੋ
ਹਾਂਜੀ,
ਆਹ ਵਾਲੀ।
ਦੋ ਲਿਫਟਾਂ ਉੱਥੋਂ ਥੱਲੇੋਂ ਆਏ ਆ, ਆ ਤਿੰਨ ਲਿਫਟਾਂ ਹੋਰ ਤਾਂ ਨੂੰ ਜਾਣੀਆਂ ਹਲੇ।
ਹਾਂ
ਪਹਿਲਵਾਨ, ਆ ਬਾਲਟੀ ਚੱਕੋ।
ਹੂੰ, ਬਣਾ ਦੇਣਾ
ਤਾਂ ਵਾ
ਆ ਆ ਇੱਧਰ ਵੇਖੀ ਹੁਣ ਬਾਲਟੀ ਚੱਕਦਾ ਇਹ ਇਹ ਆਵੇ ਏਦਾਂ।
ਪੂਰਾ ਸੈੱਟ। ਆ ਲੈ ਚੱਕ,
ਯੈਸ।
ਚੱਲ ਚੱਕ ਬਈ।
ਕੰਮ ਪੂਰਾ ਕੀਤਾ ਭਲਵਾਨ ਨੇ।
ਨਹੀਂ ਨਹੀਂ, ਕੰਮ ਆਪਾਂ ਥੱਕਦੇ ਹੀ ਨਹੀਂ ਤੇ ਪਰਮਾਤਮਾ ਦਾ ਹੱਥ ਸਿਰ ਤੇ ਚਾਹੀਦਾ, ਬੰਦਾ ਕਿੱਥੇ ਥੱਕਦਾ।
ਇਹ
ਵਾਹਿਗੁਰੂ ਨੇ ਕਰਨਾ ਜੋ ਕਰਨਾ,
ਭਲਵਾਨ ਭਲਵਾਨ ਹੋਈ ਫਿਰਦੀ ਆ, ਸੰਡੇ ਗਰਾਊਂਡ 'ਚ ਭਲਵਾਨ ਭਲਵਾਨ ਕਰਾ ਦਿੰਦਾ।
ਆ
ਕਰੇ ਕਰਾਵੇ ਆਪੇ ਆਪ ਲੱਗੇ ਜਨ ਕੁਝ ਨਹੀਂ ਹੱਥ।
ਵੀਕ ਡੇ
ਡਬਲ ਚਾਹੀਦੇ
ਤੇ ਵੀਕ ਡੇ ਦੇ ਵਿੱਚ ਸਾਡੇ ਕੋਲ
ਦਸ ਕੇ।
ਨਾ ਸਾਨੂੰ ਬੈਠ ਦਿੰਦਾ ਨਾ ਆਪ ਬਹਿੰਦਾ। From wire.
From the wire, yeah.
Yeah, from the wire. I put here, yeah. Stop here. Yeah.
ਬੋਲ ਬਸ ਲਿਆ ਇੱਕੀ ਦਾ ਪਿਆ ਓਏ।
ਆ ਗਿਆ, ਆ ਗਿਆ ਭਾਜੀ, ਪਪੀਤਾ ਫੜਾ ਜੀ।
ਮਿਹਨਤੀ ਕਰਕੇ ਦੇਣ ਡਿਆ ਆਪ ਆਪ ਮਿਹਨਤੀ ਕਰਕੇ ਦਿੱਤੀ ਆ।
ਹੈ ਆਹਾਂ,
ਆਪਣੇ ਉੱਥੇ ਸਾਰਾ ਕੁਝ ਠੇਕੇਦਾਰ ਤੇ ਸੁੱਟ ਦਿੰਦੇ, ਤੂੰ ਹੀ ਕਰਨਾ ਜੋ ਕਰਨਾ।
But here, try to get. Yeah, I can. So it's much easier.
ਲਿਆ ਓਏ ਇਕੱਈ।
You you agree?
ਇੱਧਰ ਮੇਰੇ ਕੋਲ ਲਿਆਓ।
Happy? You happy? You happy? You say you happy?
For what?
For him. <laughs> Looking back.
For you?
<laughs> No, no, work.
What?
ਉਹ ਬੰਦੇ ਲੱਗੇ ਆ ਰੋਟੀ ਖਾਣ ਸਾਰੇ।
ਰੋਟੀ ਦਾ ਟਾਈਮ ਹੋ ਗਿਆ ਵਾ।
ਰੋਟੀ ਦਾ ਕਹਿੰਦੇ ਟਾਈਮ ਹੋ ਗਿਆ।
ਸਵੇਰ ਸਵੇਰ ਦੁਪਹਿਰ ਦੀ ਇਕੱਠੀ ਆ।
ਰੋਟੀ ਦਾ ਟਾਈਮ ਪਤਾ ਕਿਹੜਾ ਇਹਨਾਂ ਦਾ? ਡੇਢ ਡੇਢ ਵਜੇ ਦੀ ਸਵੇਰ ਦੀ ਤੇ ਸ਼ਾਮਾਂ ਦੀ ਇਕੱਠੀ ਖਾਂਦੇ ਆ। ਇੱਧਰ ਕੰਮ ਮੁੰਡਿਆਂ ਨੇ ਫੱਟੇ ਚੱਕਦੇ ਆ ਤੇ ਚੱਕ ਕੇ ਫੱਟੇ ਚਾੜ ਤੇ ਚੌਥੀ ਮੰਜ਼ਿਲ ਤੇ। ਇਹੋ ਜਿਹੇ ਫੱਟੇ ਚੱਕੇ ਵੇਖੋ। ਅਹ
ਖਾਓ ਰੋਟੀ ਤੁਸੀਂ ਵੀ।
ਤਾਂ ਮੈਂ ਰੋਟੀ ਖਾ ਲਾਂ ਫਿਰ। ਤੁਸੀਂ ਕਰੋ ਕਵਰੇਜ, ਕਰੋਗੇ ਕਵਰੇਜ?
ਕਵਰੇਜ ਕਰਨਾ ਹੀ ਪੈਣਾ ਵਾ।
ਲਓ ਜੀ,
ਮੈਂ ਆਪਣੀ ਜੈਕਟ ਲਾ ਲਈ ਆ, ਹੁਣ ਮੈਂ ਸਿਵਲ ਚ ਹੋ ਗਿਆ।
ਸਿਵਲ ਵਰਦੀ ਚ ਪਾ ਗਏ ਮੁਲਾਜ਼ਮ ਸਿਵਲ ਵਰਦੀ।
ਚਲੋ ਜੀ, ਖਾਓ ਰੋਟੀ ਹੁਣ।
ਹੁਣ ਮੁੰਡੇ ਆ ਗਏ ਕਿਤੇ ਨਵੇਂ ਕੰਮ ਤੇ। ਕਿੱਥੇ ਆ ਗਏ ਹੁਣ? ਹੁਣ ਮੁੰਡੇ ਆ ਗਏ ਏਰੀਏ 'ਚ ਆਕਸਬ੍ਰਿਜ।
ਆਪਾਂ ਆ ਗਏ ਆ ਆਕਸਬ੍ਰਿਜ।
ਤੇਜੀ ਕਹਿੰਦੇ ਪੈਰ ਪਛਾਣ ਨੂੰ ਵੜਦਾ ਏ, ਜਿਉਂ ਜਿਉਂ ਸ਼ਾਮਾਂ ਜੀਆਂ ਪੈਣ ਡੀਆਂ ਨਾ ਤੇ ਤੇਜੀ ਦੀ ਕਹਿੰਦੇ ਪੇਕਅਪ ਜੀ ਘਟਣ ਲੱਗ ਪਈ ਆ, ਜਿੱਦਾਂ ਕਲੱਚ ਪਲੇਟਾਂ ਦੇ ਧੂਏ ਨਹੀਂ ਵੱਜ ਗਏ ਹੁੰਦੇ।
ਨਹੀਂ, ਤੇਜੀ ਬੱਸ ਹੋ ਗਿਆ। ਆ ਆਪਣੇ ਪੂਰਾ ਲਿਖਿਆ ਨੰਬਰ, ਕੰਪਨੀ ਦਾ ਨਾਂ
ਏਲ ਕੈਲੰਡਰ 'ਚ ਬੁਲਬੁਲੇ ਫੁੱਲਣ ਲੱਗ ਪਏ ਤੇਜੀ ਦੇ।
ਲਿਖਿਆ ਡਾਲੇ ਤੇ।
ਅੱਛਾ, N D one scaffolding L T D.
ਚਾਹ ਲਈ ਆਪਾਂ ਪੀ, ਹੁਣ ਫੇਰ ਅਸੀਂ ਲੱਗੇ ਲਾਉਣ ਜੋਬ।
ਹਾਂ,
ਆ ਜਾਓ,
ਆ ਜਾਓ।
ਬੜਾ
ਆ ਜਾਓ ਵੀ।
ਚਾਹ ਨਾਲ ਕੋਈ ਖਾਦਾ ਵੀ ਲੱਗਦਾ ਤੇਰਾ।
ਆ ਯਾਰ ਟਰੱਕ ਲਾ ਲਈਏ ਸਿੱਧਾ ਜਿਹਾ ਕਰਕੇ ਤੇ ਹੁਣ ਸ਼ਾਮਾਂ ਤੱਕ ਇੱਥੇ ਹੀ ਆ।
ਹੂੰ, ਮੁੰਡੇ ਕਰ ਰਹੇ ਨੇ ਕੰਮ। ਇਹ ਸਾਡੇ ਪ੍ਰਮੋਟਰ ਹੀ ਵੇਖ ਲਓ, ਪ੍ਰਮੋਟਰਾਂ ਦੀ ਜ਼ਿੰਦਗੀ ਵੇਖ ਲਓ। ਇੱਥੇ ਉੱਥੇ ਵਾਜਿਆਂ ਸਪੀਕਰਾਂ 'ਚ ਰੌਲਾ ਪਿਆ ਪਿਆ, ਰਮਨ ਕਲੇਰ ਰਮਨ ਕਲੇਰ ਹੋਈ ਫਿਰਦੀ ਆ।
ਉੱਥੇ ਵਿਸ਼ਾਲ ਹੁਣੀ ਕਹਿੰਦੇ ਥੱਕਦੇ ਨਹੀਂ ਹੈ।
ਕਹਿੰਦੇ ਨਹੀਂ ਥੱਕਦੇ, ਲਾਲ ਪੱਗ ਬੰਨ ਕੇ ਫੋਟੋ ਠੋਕੀ ਹੁੰਦੀ, ਪਰ ਕਮਾਈ ਮਿਹਨਤ ਦੀ, ਹੱਕ ਸੱਚ ਦੀ।
ਲਿਆ ਛੋਟੀ ਪੌੜੀ
ਬੰਦੇ ਆ ਗਏ ਹੁਣ ਨਵੀਂ ਜਗ੍ਹਾ ਤੇ ਆ ਗਏ ਬੰਦੇ,
ਨਵੀਂ ਜਗ੍ਹਾ ਜਾ ਕੇ।
ਨਵੀਂ ਜਗ੍ਹਾ ਤੇ ਆ ਗਏ ਬੰਦੇ
ਆਹੋ, ਬੰਦੇ ਆ ਗਏ ਆ ਤੇ
ਲੱਗੇ ਹੋਏ। ਤੇਜੀ ਕਹਿੰਦੇ, ਤੇਜੀ ਕਹਿੰਦੇ ਤੇਜੀ ਕਰੀ ਆਉਂਦਾ ਅੱਜ
ਧੱਕ ਧੱਕ ਪਾਈ ਜਾਂਦਾ, ਧੱਕ।
ਯੂਪੀ ਦਾ ਗੱਭਰੂ ਨੌਜਵਾਨ।
ਭਲਵਾਨ ਗਰਲਾਲ ਵੀ ਆ ਗਿਆ ਹੈ, ਉਹ ਵੀ ਲੰਡਨ ਪਹੁੰਚ ਗਿਆ।
ਹਾਂ, ਲੰਡਨ ਆ ਜੇ ਉਹ ਸਟੇ ਤੇ ਆ।
ਲੈ ਵੀਰ।
ਕਹਿੰਦੇ ਕਿ ਆ ਮੁੰਡਿਆਂ ਨੇ ਵੱਧ ਤੋਂ ਵੱਧ ਤੀਹ ਕੁ ਮਿੰਟ ਦੇ ਵਿੱਚ ਸਾਰਾ ਕੁਝ ਕਰਤਾ, ਇੰਨਾ ਕੁ ਕੰਮ।
ਚੱਲਿਆ
ਉਦਾਂ ਹੱਥਾਂ ਤੇ ਦਸਤਾਨੇ ਮੈਂ ਵੀ ਪਾਏ, ਐਮਰਜੈਂਸੀ ਲੋੜ ਪੈ ਸਕਦੀ ਮੇਰੀ ਕਿਤੇ ਵੀ,
ਜਦੋਂ ਕੰਮ ਅੜਿਆ ਹੋਇਆ
ਅੜੇ ਕੰਮ 'ਚ ਮੈਨੂੰ ਜਾਣਾ ਪੈਂਦਾ ਵਾ।
ਫੇਰ ਰੇਡਾਂ ਪਾਉਣੀਆਂ ਪੈਂਦੀਆਂ।
ਆਹੋ,
ਰੇਡਾ।
ਲਿਆ ਸਲੀਵ
ਐਦਾਂ ਹੀ ਚੁੰਡੀਆਂ ਹੀ ਕੱਸੀ ਜਾਂਦੇ ਆ, ਪਤਾ ਨਹੀਂ ਕੀ ਕਰੀ ਜਾਂਦੇ। ਸਟਰੀਟ ਐਦਾਂ ਹੀ ਘਰਾਂ 'ਚ ਕੰਮ। ਇਹ ਗੋਰਾ ਸਾਹਿਬ ਤੁਰਿਆ ਆਉਂਦਾ। ਉਹ ਟਰੱਕ 'ਚ ਮੁੰਡੇ ਲਿਆਉਂਦੇ ਸਮਾਨ ਸਾਰਾ ਲੱਦ ਕੇ।
ਲੈ ਵੀਰ।
ਬਹੁਤ ਔਖਾ ਏ ਜੇ ਕੰਮ ਅਜੇ ਵੀ, ਅਜੇ ਵੀ ਵਾਸਤਾ ਜੇ ਮੁੜ ਜੋ, ਜਿਹੜੇ ਤਿਆਰੀ ਕਰੀ ਫਿਰਦੇ ਅਜੇ ਵੀ ਵਾਸਤਾ ਜੋ।
ਵੇਲਾ ਝੋਟਾ ਹੀ ਆ। ਹਾਂ, ਥੱਲੇ ਬਸ ਬਸ ਥੱਲੇ ਕਰ ਦੇ।
ਇਹ ਵਿਊ ਵੇਖੋ ਇੱਧਰ ਦਾ ਤੁਸੀਂ, ਛੱਤਾਂ ਦਾ, ਘਰ ਹੀ ਘਰ, ਅਜੇ ਵੀ ਅਜੇ ਵੀ ਹੱਥ ਜੋੜਦੇ ਜੇ
ਨਾ ਨਾ, ਹੱਥ ਕਿ ਜੋੜਨੇ ਆ।
ਬੱਦਲ।
ਉਧਰ ਉਧਰ
ਇੱਧਰ ਦੇਖੋ ਤੇਜੀ ਖਿੱਚਦਾ ਆ, ਆਪਦੇ ਕੱਦ ਤੋਂ ਛੇ ਗੁਣਾ ਵੱਡੀ ਪੈਪ, ਬਾਈ ਬਾਈ ਫੁੱਟ ਦੀਆਂ।
ਬੜਾ ਕੋਈ ਖਵਾਲਦੀ ਭਰਜਾਈ ਇਹਨੂੰ।
ਬਹੁਤ ਘੈਂਟ ਆ ਇਧਰੋਂ ਵਿਊ ਹੈ, ਨਜ਼ਾਰੇ ਵੱਜੇ ਪਏ। ਕੱਲੇ ਕੱਲੇ ਘਰ 'ਚ ਪਾਰਕ, ਸਾਰੇ ਘਰ ਹੀ ਘਰ ਆ ਇੱਧਰ। ਕੀ ਵਿਚਾਰ ਦੇਣਾ ਚਾਹੋਗੇ?
ਵਿਚਾਰ ਕੁਝ ਨਹੀਂ, ਵਧੀਆ ਇੰਜੋਏ ਘੰਟੇ ਆ। ਗੁਰਲਾਲ ਦਾ ਫੋਨ ਆ ਗਿਆ ਸੋਲਾਂ ਵਾਲੇ ਦਾ, ਤਿੰਨ ਕਿਲੋਮੀਟਰ ਦੂਰ ਇੱਥੋਂ।
ਬਹੁਤ ਸੋਹਣਾ ਜੀ। ਤਿੰਨ ਕਿਲੋਮੀਟਰ। ਹਾਂ, ਮੈਨੂੰ ਆਇਆ ਸੀ ਹੁਣੇ ਹੀ।
ਹੂੰ
ਪੁੱਛਦੇ ਆ, ਮਿਲ ਆਉਂਦੇ ਆ।
ਆ ਆਵੇ ਆਵੇ ਭਲਵਾਨ ਦੀ ਫੋਟੋ।
ਮੰਨੂ ਮਸਾਣਾ
ਆਓ ਦਾਸ ਆ ਧੰਮਾ ਪੁਰਾਣਾ।
ਪੁਰਾਣੀ ਹੋਣੀ ਹੈ ਨਾ, ਪਹਿਲਾਂ ਬੰਦੇ ਯਾਦਾਂ ਰਹਿ ਜਾਂਦੀਆਂ।
ਹਾਂ, ਤੇ ਇੱਕ ਮਿੰਟ ਹੋਰ ਫੋਟੋ ਕਿੱਥੇ ਆਵੇ।
ਇਹ ਆਪਣਾ ਭਰਾ ਮੰਨੂ ਮਸਾਣੇ ਵਾਲਾ, ਜਿਹਦੀ ਪਿਛਲੇ ਸਾਲ ਡੈਥ ਹੋ ਗਈ ਟੂਰਨਾਮੈਂਟ ਖੇਡਦੇ ਸੱਟ ਲੱਗਣ ਕਾਰਨ।
ਆ ਮੋਟਰ ਤੇ ਰੋਹ ਪੀਣ ਆਉਂਦੇ। ਇਹ ਦੋ ਹਜ਼ਾਰ ਮੇਰੇ ਖਿਆਲ ਗਿਆਰਾਂ ਬਾਰਾਂ ਦੀ ਫੋਟੋ ਆ।
ਬਹੁਤ ਪੁਰਾਣੀ ਹੈ ਨਾ।
ਆਹ ਸੇਬੂ ਵਾਲੇ ਵੇਖੀ, ਆ ਵੇ ਮੈਂ ਤੇ ਸੇਬੂ ਵਿਆਹ ਵੇਖਣ ਗਏ ਸੀ ਇੱਕ।
ਆ ਸੇਬੂ ਅਜੇ ਵੀ ਇਦਾਂ ਦਾ ਹੀ ਆ, ਥੋੜਾ ਜਿਹਾ ਮੂੰਹ ਹੀ ਭਾਰਾ ਆ।
ਉਦੋਂ ਵਿਆਹ ਨਹੀਂ ਸੀ।
ਅੱਛਾ, ਕਿੱਦਾਂ ਢਿੱਲੇ ਜਿਹੇ ਹੋ ਕੇ ਬਹਿ ਗਏ ਜੋ?
ਹੈ ਬਸ ਹੁਣ ਫਿਨਿਸ਼ ਹੋ ਗਿਆ ਕੰਮ, ਵਰਕ ਸਾਰਾ ਤੇ।
ਢਿੱਲੇ ਜਿਹੇ ਹੋ ਗਏ।
ਤੇ ਕੰਮ ਖਤਮ ਟਾਈਮ।
ਇੱਧਰ ਇੱਕ ਅੱਧਾ ਲਾਹ ਭੁਆ ਭੁਆ ਮਾਰੇ ਆ, ਜਿੱਦਾਂ ਜਵਾਕ ਨੀ ਸਕੂਲੋਂ ਆ ਕੇ ਲਾਉਂਦੇ।
ਇਹ ਬਹੁਤ ਬਹਿ ਗਿਆ।
ਇਹ ਗੋ ਬਹਿ ਗਿਆ ਜੀ।
ਆਪਣਾ ਅੱਜ
ਪੂਰਾ ਕੰਮ ਕਰਤਾ।
ਦੇਖ ਵੀ ਕੰਮ ਕੀਤਾ ਤੇ ਹੱਥ ਹੱਥ ਮਾਸਾ ਨਹੀਂ ਗੰਦੇ ਹੋਏ,
ਅੱਜ ਦਾ ਟਾਰਗੇਟ ਆਪਣਾ ਪੂਰਾ ਹੋ ਚੁੱਕਾ ਹੈ।
ਹੱਥ ਮਾਸਾ ਨਹੀਂ ਗੰਦੇ ਹੋਏ ਹੈ।
ਤੇਜ ਥੋੜਾ ਤੇਜ ਹੋ।
ਹੁਣ ਯਾਰ ਵਾਲੇ ਯਾਰ ਵਾਲੇ ਭਾਈ ਨੂੰ ਵੇਖੀ ਜਾ ਕੇ ਵੀ ਉਹ ਕਾਂਡਿਆ ਵਾ।
ਹਾਂ, ਕਰਾਤੀ ਮੁੰਡਿਆਂ ਨੇ ਅੱਜ,
ਖੂਨ ਖੋਲਣ ਡਿਆ ਹੱਥਾਂ 'ਚ ਤੇ ਅਜੇ ਵੀ ਖੂਨ ਖੋਲਣ ਡਿਆ, ਕਹਿੰਦਾ ਕੰਮ ਕਰੋ।
ਟਾਰਗੇਟ ਪੂਰਾ ਹੋ ਗਿਆ। ਬੱਲੇ
ਉਹ ਤੇਜੀ ਤੇਜੀ ਪਰਾਂ ਪਰਾਂ ਨੂੰ ਖਲੋਂਦਾ ਹੀ, ਘਰ ਵੱਲ ਨੂੰ ਹੀ ਪਿਛਾਂ ਨੂੰ ਪੈਰ ਪੁੱਟਦਾ ਈ।
You lock door, side lock.
English English
ਯਾ
ਹਾਈ ਹਾਈ ਫਾਈ
ਬਸ ਹੋ ਗਈ ਆ ਤੇ ਫਿਨਿਸ਼।
ਇੰਗਲਿਸ਼ ਬਲੌਗ 'ਚ ਆ ਗਈ ਤੇਰੀ ਇੰਗਲਿਸ਼।
ਯਾ ਹੋਰ
ਲਓ ਜੀ ਭਾਜੀ, ਇਹ ਆਉਣਗੇ ਸਾਡੇ ਕਾਲੇ।
ਚੁੱਕੋ ਦਸਤਾਨੇ ਤੇ ਚੱਲੀਏ ਘਰ ਨੂੰ।
ਨਹੀਂ
ਤੇਜੀ ਨੇ ਲਾਤਾ ਸਾਈਨ ਬੋਰਡ ਕਰਕੇ ਇੱਥੇ ਵੀ ਕੰਮ ਚੱਲਣ ਡਿਆ ਅੱਗੇ।
ਹਾਂ
ਫੱਟੇ ਤੋਂ ਬਾਅਦ ਰੱਖ ਦੇ ਉੱਤੇ।
ਤੇ ਆਹ ਮੁੰਡਿਆਂ ਨੇ ਕੰਮ ਕੀਤਾ ਅੱਜ ਦੋ ਘੰਟਿਆਂ 'ਚ, ਦੋ ਢਾਈਆਂ ਘੰਟਿਆਂ 'ਚ ਕੰਮ ਕੀਤਾ ਪੰਜਾਂ ਮੁੰਡਿਆਂ ਨੇ।
ਹਾਂ, ਚੱਲ ਬੈਲਟ ਖੋਲ ਕੇ ਫੱਟੇ ਦੋ ਵੱਧ ਰੱਖ ਦੋ। ਥੱਲੇ ਰੱਖ ਮੈਂ ਆ ਰੱਖ ਦੇ, ਇੱਥੇ ਰੱਖ ਦੇ।
ਚੱਲੇ ਹੁਣ,
ਓਕੇ, thank you. ਗੋਰੀ ਨੂੰ ਕੈਦ ਕਰ ਕਰਤਾ ਟਾਟਾ।
ਬਾਏ, ਟਾਟਾ। ਆਹ ਟਰੱਕ ਕਰਤਾ ਵਿਹਲਾ, ਲੱਦ ਕੇ ਲਿਆਂਦਾ ਸੀ ਸਵੇਰੇ।
ਇੱਕ ਵਾਰੀ ਫੇਰ ਇਹ ਨੰਬਰ ਕਰੋ ਨੋਟ।
ਆ ਫੇਰ ਇੱਕ ਕੰਪਨੀ ਦਾ ਨਾਂ ਕਰੋ ਨੋਟ ਨੰਬਰ।
ਜਿਹੜਾ ਜਿਹੜਾ ਜੋਬ ਲਵਾਊਗਾ ਇਹ ਵਲੋਗ ਵੇਖ ਕੇ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊ,
ਹੂੰ ਹੂੰ ਡਿਸਕਾਊਂਟ ਦਿੱਤਾ ਜਾਊ, ਲੈ
ਦਸ ਪਰਸੈਂਟ ਡਿਸਕਾਊਂਟ।
ਦਸ ਪਰਸੈਂਟ ਡਿਸਕਾਊਂਟ। ਤੇ ਚਲੋ ਫਿਰ ਅੱਧੀ ਛੁੱਟੀ ਸਾਰੀ ਪੂਰੀ ਲੱਗੀ ਆ, ਹੁਣ ਅੱਧੀ ਛੁੱਟੀ ਸਾਰੀ ਹੋ ਗਈ।
ਨਹੀਂ ਨਹੀਂ, ਪੂਰੀ ਲੱਗੀ ਦਿਹਾੜੀ।
ਘੱਗਾ ਰਾਰਾ ਘਰ।
ਆਹੋ,
ਚਲੋ ਵੀ ਘਰੇ ਚੱਲੀਏ ਹੁਣ। ਬੜਾ ਵਧੀਆ ਲੱਗਾ ਅੱਜ ਹੈ ਆ ਗਏ ਕਿ ਇਦਾਂ ਦੀ ਲਾਈਫ।
ਕਰ ਦੋ, thank you.
ਕੱਲ ਨੂੰ ਕਿਤੇ ਮੈਨੂੰ ਵੀ
ਸ਼ਾਮਾਂ ਨੂੰ ਵੀ ਪਾਰਟੀ ਪੁਰਟੀ ਜਾਣਾ।
ਆਹੋ
ਬਾਹਰ ਰਹਿਣਾ ਪਵੇ, ਮੈਂ ਸਿੱਖ ਲਾਂ ਥੋੜਾ ਬਹੁਤਾ ਵੀ ਕੰਮ ਕਿੰਨਾ ਔਖਾ ਵਾ।
ਆਹੋ ਬਾ ਹਾਂ,
ਹਾਂ
ਰਮਨ ਕਲੀਅਰ ਕਲੀਅਰ ਐਵੇਂ ਨਹੀਂ ਹੁੰਦੀ।
ਗਗਨ ਦਾ ਫੋਨ ਆ ਗਿਆ।
ਚਲੋ ਠੀਕ ਆ, ਹੁਣ ਅਸੀਂ ਚੱਲੇ ਗਰਲਾਲ ਸੋਹਲ ਨੂੰ ਮਿਲਣ, ਉਹਨਾਂ ਦਾ ਸਟੇ ਆ ਇੱਥੇ ਲੰਡਨ।
ਹੈਲੋ, ਕਿੱਦਾਂ ਗੱਗੂ, ਬਿਜ਼ੀ ਆ? ਠੀਕ ਹੈ।
ਤੇ ਓਕੇ ਬਾਏ ਜੀ ਸਾਰੇ ਭਰਾਵਾਂ ਨੂੰ। ਤੇ ਸਾਰੇ ਭਰਾ ਠੀਕ ਰਹੋ, ਖੁਸ਼ ਰਹੋ, ਹੱਸਦੇ ਖੇਡਦੇ ਰਹੋ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।